Punjab ਅੰਦਰ ਚੋਣਾਂ ਦੇ ਮਾਹੌਲ ਦੌਰਾਨ ਸਿਆਸੀ ਆਗੂਆਂ ਵੱਲੋਂ ਧਾਰਮਿਕ ਪੱਧਰ ਦੀਆਂ ਟਿੱਪਣੀਆਂ ਉਹ ਵੱਖਰੀ ਤਰ੍ਹਾਂ ਦਾ ਵਿਵਾਦ ਛੱਡ ਰਹੀਆਂ ਨੇ। ਅਜਿਹੇ ਦੇ ਵਿੱਚ ਸਿੰਘ ਸਾਹਿਬ Jathedar Giani Harpreet Singh ਨੇ ਸਿਆਸਤਦਾਨਾਂ ਨੂੰ ਨਸੀਹਤ ਦਿੱਤੀ ਹੈ ਕਿ ਜੇਕਰ ਉਹ ਧਾਰਮਿਕ ਪੱਖੋਂ ਵਿਹੂਣੇ ਨੇ, ਕਹਿਣ ਦਾ ਭਾਵ ਕਿ ਜੇਕਰ ਉਹਨਾਂ ਕੋਲ ਧਰਮ ਦਾ ਗਿਆਨ ਨਹੀਂ ਤਾਂ ਫਿਰ ਉਹ ਧਾਰਮਿਕ ਪੱਧਰ ਦੀਆਂ ਟਿੱਪਣੀਆਂ ਤੋਂ, ਧਾਰਮਿਕ ਪੱਧਰ ਦੇ ਬਿਆਨਾਂ ਤੋਂ ਉਹ ਗੁਰੇਜ਼ ਕਰਨ। ਦੂਜੇ ਬੰਨੇ ਪੰਜਾਬ ਦੇ ਵਿੱਚ ਹੁਣ ਚੌਥਾ ਤੇ ਪੰਜਵਾਂ ਪੱਕਾ ਮੋਰਚਾ ਲੱਗਣ ਲਈ ਤਿਆਰ ਹੋ ਚੁੱਕਾ ਹੈ। ਇਹ ਸਾਰਾ ਮਾਮਲਾ ਕਿਸਾਨਾਂ ਵੱਲੋਂ, ਭਾਰਤੀ Kisan ਯੂਨੀਅਨ ਏਕਤਾ ਵੱਲੋਂ ਦੋ ਪੱਕੇ ਮੋਰਚੇ ਪੰਜ ਮਈ ਤੋਂ ਸ਼ੁਰੂ ਕੀਤੇ ਜਾ ਰਹੇ ਨੇ। ਤੇ ਇੱਕ ਵੱਖਰੀ ਚਿੰਤਾ ਵਾਲੀ ਗੱਲ, ਖੂੰਖਾਰ ਕੁੱਤਿਆਂ ਹੱਥੋਂ ਇੱਕ ਵਿਆਹੁਤਾ ਨੇ ਆਪਣੀ ਜਾਨ ਗਵਾ ਲਈ ਹੈ। ਕਹਿਣ ਦਾ ਭਾਵ ਕਿ ਪੰਜਾਬ ਦੇ ਵਿੱਚ ਖੂੰਖਾਰ ਕੁੱਤਿਆਂ ਦੀ ਜਿਹੜੀ ਦਹਿਸ਼ਤਗਰਦੀ ਹੈ ਉਹ ਵੱਡੇ ਪੱਧਰ ਉੱਤੇ ਵੇਖਣ ਨੂੰ ਮਿਲ ਰਹੀ ਹੈ। ਅਜਿਹੇ ਸਾਰੇ ਮਾਮਲੇ ਨੇ। ਗੱਲਬਾਤ ਲਈ, ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਉੱਘੇ ਚਿੰਤਕ, ਸਿਆਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ welcome, ਸਵਾਗਤ।
ਬਹੁਤ ਬਹੁਤ ਸ਼ੁਕਰੀਆ ਭਿੰਡਰ ਸਾਹਿਬ, ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਚੋਣਾਂ ਦੇ ਮਾਹੌਲ ਵੇਲੇ ਸਿਆਸਤਦਾਨ ਇੱਕ ਵੱਖਰੀ ਤਰ੍ਹਾਂ ਦਾ ਆਪਣਾ ਵਿਵੇਕ ਛੱਡਦੇ ਵਿਖਾਈ ਦੇ ਰਹੇ ਨੇ। ਕਹਿਣ ਦਾ ਭਾਵ ਕਿ ਧਾਰਮਿਕ ਪੱਧਰ ਦੀਆਂ ਟਿੱਪਣੀਆਂ, ਬਿਆਨ ਉਹ ਦੇਣ ਤੋਂ ਗੁਰੇਜ਼ ਨਹੀਂ ਕਰ ਰਹੇ, ਲਿਹਾਜ਼ਾ ਅੱਗੇ ਜਾ ਕੇ ਉਹਨਾਂ ਦੀਆਂ ਅਜਿਹੀਆਂ ਟਿੱਪਣੀਆਂ ਇੱਕ ਵੱਡੇ ਵਿਵਾਦ ਨੂੰ ਜਨਮ ਦਿੰਦੀਆਂ ਨੇ, ਬਖੇੜਾ ਖੜਾ ਹੁੰਦਾ ਧਾਰਮਿਕ ਲਿਹਾਜ਼ ਉੱਤੇ। ਇਸ ਤੋਂ ਪਹਿਲਾਂ ਆਪਾਂ ਦੇਖਿਆ ਹੀ ਹੈ ਕਿ ਦੋ ਵੱਡੇ ਸਿਆਸੀ ਆਗੂਆਂ ਨੇ ਧਾਰਮਿਕ ਟਿੱਪਣੀਆਂ ਤੋਂ ਉਹਨਾਂ ਨੇ ਮਾਫੀ। ਅਜਿਹੇ ਸਾਰੇ ਮਾਮਲੇ ਉੱਤੇ ਤਖਤ ਸ੍ਰੀ ਦਮਦਮਾ ਸਾਹਿਬ ਦੇ Jathedar Giani Harpreet Singh ਨੇ ਸਿਆਸਤਦਾਨਾਂ ਨੂੰ ਨਸੀਹਤ ਦਿੱਤੀ ਹੈ ਕਿ ਉਹ ਧਾਰਮਿਕ ਟਿੱਪਣੀਆਂ ਤੋਂ ਗੁਰੇਜ਼ ਕਰਨ। ਡਾਕਟਰ ਸਾਹਿਬ, ਇਹ ਧਾਰਮਿਕ ਆਗੂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਅਜਿਹੀ ਨਸੀਹਤ ਦੇਣ ਲਈ ਅੱਗੇ ਆਉਣਾ ਪਿਆ, ਕੀ ਵਜ੍ਹਾ ਹੈ ਜੀ ਡਾਕਟਰ ਸਾਹਿਬ?
ਅਸਲ ਦੇ ਵਿੱਚ ਭਿੰਡਰ ਸਾਹਿਬ, ਜਦੋਂ ਚੋਣ ਦਾ ਮਾਹੌਲ ਹੁੰਦਾ, ਹਰੇਕ ਲੀਡਰ ਆਪੋ ਆਪਣੀ ਵਿਦਵਤਾ ਦਾ ਪਰਿਚੈ ਵੀ ਦੇਣਾ ਚਾਹੁੰਦਾ ਹੁੰਦਾ, ਫਿਰ ਉਹ ਇਸ ਦੇ ਨਾਲ ਥੋੜ੍ਹੀ ਜਿਹੀ ਧਾਰਮਿਕ ਰੰਗਤ ਦੇਣ ਦੇ ਲਈ ਧਾਰਮਿਕ ਪੱਖ ਦੇ ਵਿੱਚੋਂ ਕੋਈ ਅਜਿਹੀਆਂ ਟਿੱਪਣੀਆਂ ਇੰਨੇ ਦਬਾਅ ਦੇ ਅਧੀਨ ਜਾਂ ਬਿਨਾਂ ਪੂਰੀ ਜਾਣਕਾਰੀ ਦੇ ਉਹ ਇਸ ਤਰ੍ਹਾਂ ਦੀਆਂ ਟਿੱਪਣੀਆਂ ਵੀ ਕਰ ਜਾਂਦੇ ਨੇ, ਜਦ ਕਿ ਉਹ ਟਿੱਪਣੀ ਦਾ ਉਲਟਾ ਅਸਰ ਹੁੰਦਾ, ਜਾਂ ਵਿੱਚੋਂ ਕਈ ਵਾਰ ਗੁਰਬਾਣੀ ਦੀ ਕੋਈ ਟੂਕ ਜਾਂ ਦੇਣੀ ਚਾਹੁੰਦੇ ਨੇ ਜਾਂ ਕਿਸੇ ਧਰਮ ਦੇ ਮਰਿਆਦਾ ਜਾਂ ਉਸਦੇ ਅਸੂਲਾਂ ਬਾਰੇ ਗੱਲ ਕਰਨੀ ਚਾਹੁੰਦੇ ਨੇ, ਜਿਹਦੇ ਕਿ ਉਹਨਾਂ ਨੂੰ ਪੂਰੀ ਤਰ੍ਹਾਂ ਗਿਆਨ ਨਹੀਂ ਹੁੰਦਾ, ਪਰੰਤੂ ਉਹ ਕਰ ਜਾਂਦੇ ਨੇ ਕਿ ਕਾਹਲੀ ਦੇ ਵਿੱਚ ਹੁੰਦਾ ਤੇ ਆਪਣੀ ਵਿਦਵਤਾ ਨੂੰ ਦਿਖਾਉਣ ਦੀ ਖਾਤਰ ਅਜਿਹਾ ਕਰ ਲੈਂਦੇ ਨੇ। ਤੇ ਫਿਰ ਇਹਦੇ ਬਾਰੇ ਜਦੋਂ ਅਹ ਵਿਰੋਧ ਹੁੰਦਾ ਤਾਂ ਮਾਫੀ ਮੰਗਣੀ ਪੈਂਦੀ ਹੈ, ਪਿੱਛੇ ਹਟਣਾ ਪੈਂਦਾ। ਇਸ ਸੰਬੰਧੀ ਸਿੰਘ ਸਾਹਿਬ ਨੇ ਜੋ ਬਿਆਨ ਦਿੱਤਾ ਹੈ, ਜੋ ਇਹਨਾਂ ਨੂੰ ਆਗਾਹ ਕੀਤਾ ਹੈ, ਉਹ ਬਿਲਕੁਲ ਠੀਕ ਹੈ ਵੀ ਜੇਕਰ ਪੂਰੀ ਤਰ੍ਹਾਂ ਪਰਪੱਕ ਨਹੀਂ ਹੋ ਤੁਸੀਂ, ਤੁਹਾਨੂੰ ਉਸ ਬਾਰੇ ਪੂਰੀ ਤਰ੍ਹਾਂ ਸ਼ੋਰ ਹੀ ਨਹੀਂ, ਸ਼ੋਰਟੀ ਨਹੀਂ ਹੈ, ਫਿਰ ਉਸ ਤਰ੍ਹਾਂ ਦੀ ਉਹ ਗੱਲ ਕਰਨ ਦੀ ਜ਼ਰੂਰਤ ਨਹੀਂ ਹੈ, ਉਸ ਤੋਂ ਗੁਰੇਜ਼ ਕੀਤਾ ਜਾਵੇ ਜਿਹਦੇ ਨਾਲ ਬਾਅਦ ਦੇ ਵਿੱਚ ਤਲਖੀ ਉਤਪੰਨ ਹੁੰਦੀ ਹੋਵੇ ਤੇ ਇਸ ਤਰ੍ਹਾਂ ਦੇ ਵਰਤਾਰੇ ਤੋਂ ਪੋਲੀਟੀਕਲ ਲੀਡਰਾਂ ਨੂੰ ਬਚਣ ਦੀ ਜ਼ਰੂਰਤ ਹੈ। ਜੀ ਭਿੰਡਰ ਸਾਹਿਬ।
ਬਿਲਕੁਲ ਡਾਕਟਰ ਡਾਕਟਰ ਸਾਹਿਬ, ਇਸ ਤੋਂ ਪਹਿਲਾਂ ਪੰਜਾਬ ਪ੍ਰਦੇਸ਼ ਕਾਂਗਰਸ ਦੇ ਜਿਹੜੇ ਪ੍ਰਧਾਨ ਨੇ ਰਾਜਾ ਵੜਿੰਗ, ਉਹਨਾਂ ਦੀ ਪਤਨੀ ਅੰਮ੍ਰਿਤਾ ਵੜਿੰਗ ਵੱਲੋਂ ਵੀ ਇੱਕ ਵਿਵਾਦਤ ਬਿਆਨ ਦਿੱਤਾ ਗਿਆ ਚੁਣਾਵੀ ਪਿੜ ਦੇ ਵਿੱਚ, ਜਾਣੇ ਜਾਂ ਅਣਜਾਣੇ ਦੇ ਵਿੱਚ ਬਾਅਦ ਦੇ ਵਿੱਚ ਉਹਨਾਂ ਨੇ ਇਸ ਮਾਮਲੇ ਤੋਂ ਮਾਫੀ ਮੰਗ ਲਈ ਹੈ। ਤੇ ਇਸੇ ਤਰ੍ਹਾਂ ਬੋਨੀ ਅਜਨਾਲਾ ਇੱਕ ਆਗੂ ਨੇ ਵੱਡੇ ਪੰਜਾਬ ਦੇ, ਉਹਨਾਂ ਨੇ ਵੀ ਇਹ ਅਜਿਹਾ ਮਾਮਲਾ ਇੱਕ ਸਾਹਮਣੇ ਲਿਆਉਣ ਮਗਰੋਂ ਮਾਫੀ ਮੰਗੀ। ਡਾਕਟਰ ਸਾਹਿਬ, ਜੇਕਰ ਸਿਆਸਤਦਾਨਾਂ ਨੂੰ ਆਪਾਂ ਦੇਖੀਏ, ਅਕਸਰ ਹੀ ਅਜਿਹਾ ਮਾਮਲਾ ਸਾਹਮਣੇ ਆਉਂਦਾ ਹੈ ਕਿ ਉਹ ਜਾਂ ਤਾਂ ਬਾਣੀ ਦੀ ਜਿਹੜੀ ਪਵਿੱਤਰ ਬਾਣੀ ਹੈ ਅਕਸਰ ਹੀ ਮਤਲਬ ਗਲਤ ਲਿਹਾਜ਼ ਤੇ ਉਹ ਉਚਾਰਨ ਕਰ ਦਿੰਦੇ ਹੈ, ਜਾਂ ਫਿਰ ਕਈ ਵਾਰ ਅਜਿਹਾ ਉਹ ਆਪਣਾ ਵਰਤਾਂਤ ਸਿਰਜਦੇ ਆ ਕਿ ਸਿੱਧੇ ਤੌਰ ਤੇ ਉਹ ਇਦਾਂ ਲੱਗਦੇ ਆ ਕਿ ਉਹ ਧਾਰਮਿਕ ਪੱਖ ਤੋਂ ਕੋਰੇ ਨੇ। ਜਦੋਂ ਕਿ ਸਿਆਸਤ ਦੇ ਵਿੱਚ ਖਾਸ ਕਰਕੇ ਜੇਕਰ ਆਪਾਂ ਪੰਜਾਬ ਦੀ ਗੱਲ ਕਰ ਲਈਏ, ਪੰਜਾਬ ਦੇ ਵਿੱਚ ਮੀਰੀ ਤੇ ਪੀਰੀ ਦੋ ਤਲਵਾਰਾਂ ਪਹਿਨੀਆਂ ਸੀ ਛੇਵੇਂ ਪਾਤਸ਼ਾਹ ਸਾਹਿਬ ਜੀ ਨੇ, ਤੇ ਸਿੱਖ ਨੂੰ, ਪੰਜਾਬੀ ਨੂੰ, ਸਿੰਘਾਂ ਨੂੰ ਸਿੱਖ ਪੰਥ ਦੇ ਵਿੱਚ ਸਿਆਸਤ ਦੇ ਨਾਲ ਨਾਲ ਜਿਹੜੀ ਹੈ ਧਾਰਮਿਕ ਖੇਤਰ ਦੀ ਜਾਣਕਾਰੀ ਵੀ ਜਿਹੜੀ ਹੈ ਉਹ ਪਰਪੱਕਤ ਨਾਲ ਹੋਣ ਉੱਤੇ ਇੱਕ ਜ਼ੋਰ ਦਿੱਤਾ ਗਿਆ, ਅਜਿਹਾ ਰਿਹਾ ਵੀ ਹੈ। ਪਰ ਸਵਾਲ ਇਹ ਕਿ ਕੀ ਹੁਣ ਦੇ ਜਿਹੜੇ ਲੀਡਰ ਨੇ, ਹੁਣ ਦੇ ਜਿਹੜੇ ਆਗੂ ਨੇ, ਸਿਆਸਤਦਾਨ ਨੇ, ਉਹ ਕਿਉਂ ਅਜਿਹਾ ਮਾਮਲਾ ਅਣਡਿੱਠ ਕਰ ਰਹੇ ਨੇ ਧਾਰਮਿਕ ਖੇਤਰ ਦਾ, ਕਿ ਹੁਣ ਸਿੱਖ ਕੌਮ ਦੇ ਵੱਡੇ ਆਗੂ ਗਿਆਨੀ ਹਰਪ੍ਰੀਤ ਸਿੰਘ ਵੱਲਾਂ ਨੂੰ ਵੱਲੋਂ ਇਹ ਚੋਣ ਪਿੜ ਦੌਰਾਨ ਇੱਕ ਨਸੀਹਤ ਦੇਣ ਲਈ ਅੱਗੇ ਆਉਣਾ ਪਿਆ? ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਇਹ ਪਹਿਲੀ ਵਾਰ ਨਹੀਂ ਹੋ ਰਿਹਾ। ਇਹ ਖਾਸ ਤੌਰ ਤੇ ਕਈ ਵਾਰ ਅਕਾਲੀ ਦਲ ਜਿਹੜਾ ਕਿ ਪੰਥਕ ਰਾਜਨੀਤੀ ਦੇ ਲਈ ਮੰਨਿਆ ਜਾਂਦਾ ਹੈ, ਜਿਹਦਾ ਸੰਬੰਧ ਹੀ ਪੰਥਕ ਰਾਜਨੀਤੀ ਦਾ ਹੈ ਤੇ ਜਿਹਦਾ ਗੁਰਦੁਆਰਿਆਂ ਦੀ ਆਜ਼ਾਦੀ ਤੋਂ ਉਤਪੰਨ ਹੋਇਆ ਸੀ, ਇਸ ਦੇ ਲੀਡਰਾਂ ਵੱਲੋਂ ਵੀ ਕਈ ਵਾਰ ਗਲਤ ਬਿਆਨੀਆਂ ਕੀਤੀਆਂ ਜਾਂਦੀਆਂ ਰਹੀਆਂ ਨੇ ਪਿਛਲੇ ਸਮੇਂ ਦੇ ਦੌਰਾਨ। ਇਸੇ ਤਰ੍ਹਾਂ ਦੂਜੀਆਂ ਪਾਰਟੀਆਂ ਦੇ ਲੀਡਰ ਕਰ ਜਾਂਦੇ ਨੇ, ਤੇ ਜਦ ਕਿ ਇਹਦੇ ਲਈ ਜਦੋਂ ਕੋਈ ਪੰਜਾਬ ਦੇ ਜਾਂ ਕਿਸੇ ਵੀ ਸੰਬੰਧ ਦੇ ਵਿੱਚ ਕੋਈ ਟਿੱਪਣੀ ਕਰਨੀ ਹੈ ਜਾਂ ਗੱਲ ਕਰਨੀ ਹੈ, ਉਹਦੇ ਬਾਰੇ ਪੂਰੀ ਤਰ੍ਹਾਂ ਉਹਨਾਂ ਪਾਸ ਸਟੀਕ ਜਾਣਕਾਰੀ ਹੋਣੀ ਚਾਹੀਦੀ ਹੈ, ਪੂਰੀ ਉਹਨਾਂ ਨੇ ਸਟੱਡੀ ਕੀਤੀ ਹੋਣੀ ਚਾਹੀਦੀ ਹੈ, ਹੋਮਵਰਕ ਕਰਕੇ ਉਹਨਾਂ ਹੀ ਬੋਲਣ ਦੀ ਜ਼ਰੂਰਤ ਹੁੰਦੀ ਹੈ, ਕਿ ਨਾ ਕਿ ਬਹਿਣ ਦੇ ਵਿੱਚ ਬਹਿ ਕੇ ਗਲਤ ਟਿੱਪਣੀਆਂ ਜਾਂ ਗਲਤ ਜਾਣਕਾਰੀ ਦੇਣੀ, ਉਹ ਉਹ ਉਲਟਾ ਅਸਰ ਵੀ ਪਾ ਜਾਂਦੀ ਹੈ। ਅਸਲ ਦੇ ਵਿੱਚ ਸਮਾਜ ਬਾਰੇ ਵਿਰਸੇ ਬਾਰੇ, ਸਾਡੇ ਇਤਿਹਾਸ ਬਾਰੇ ਤੇ ਇਸ ਤਰ੍ਹਾਂ ਦੀਆਂ ਪੋਲੀਟੀਕਲ ਲੀਡਰ ਟਿੱਪਣੀਆਂ ਕਰਦੇ ਨੇ। ਕਈ ਵਾਰ ਉਹ ਇਸ ਤਰ੍ਹਾਂ ਦੀ ਉਹਨਾਂ ਦੀ ਜਾਂ ਤਾਂ ਜ਼ਬਾਨ ਥਿੜਕ ਜਾਂਦੀ ਹੈ ਜਾਂ ਉਹਨਾਂ ਨੂੰ ਪੂਰੀ ਜਾਣਕਾਰੀ ਨਹੀਂ ਹੁੰਦੀ ਤੇ ਉਹ ਗਲਤ ਵਰਤਾਂਤ ਸਿਰਜ ਜਾਂਦੇ ਨੇ, ਜਿਹਦਾ ਉਹਨਾਂ ਨੂੰ ਖਮਿਆਜਾ ਵੀ ਭੁਗਤਣਾ ਪੈਂਦਾ। ਇਸ ਸੰਬੰਧ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਜੀ ਦਾ ਜਿਹੜਾ ਇਹ ਵਿਚਾਰ ਹੈ, ਇਹ ਕਾਫੀ ਸਵਾਲ ਖੜੇ ਵੀ ਕਰਦਾ ਤੇ ਕਾਫੀ ਉਹਨਾਂ ਨੂੰ ਸੁਚੇਤ ਵੀ ਕਰਦਾ ਹੈ ਪੋਲੀਟੀਕਲ ਲੀਡਰਸ਼ਿਪ ਨੂੰ ਵੀ ਘੱਟੋ ਘੱਟ ਇਸ ਮੌਕੇ ਦੇ ਉੱਪਰ, ਚੋਣਾਂ ਦੇ ਮੌਕੇ ਦੇ ਉੱਪਰ ਆਪਣੇ ਭਾਸ਼ਣ ਜਾਂ ਆਪਣੀ ਜਿਹੜੀ ਸਪੀਚ ਹੈ ਜਾਂ ਆਪਣਾ ਵਰਤਾਂਤ ਉਹਨਾਂ ਨੇ ਸਿਰਜਣਾ ਹੈ, ਉਹਦੇ ਲਈ ਪਹਿਲਾਂ ਤਿਆਰੀ ਕਰਕੇ ਹੀ ਮੈਦਾਨ ਦੇ ਵਿੱਚ ਜਾਣਾ ਚਾਹੀਦਾ। ਜੀ ਭਿੰਡਰ।
ਬਿਲਕੁਲ ਡਾਕਟਰ ਸਾਹਿਬ, ਲੋਕਤੰਤਰ ਦੇ ਵਿੱਚ ਜਿਹੜਾ ਰਾਜਸੀ ਆਗੂ ਹੈ ਉਹ ਸਮਾਜਿਕ ਲਿਹਾਜ਼ ਉੱਤੇ ਵਾਕਈ ਇੱਕ ਰੋਲ ਮਾਡਲ ਹੁੰਦਾ ਹੈ ਤੇ ਖਾਸ ਕਰਕੇ ਚੋਣਾਂ ਦੇ ਮਾਹੌਲ ਵੇਲੇ ਤਾਂ ਇੱਕ ਲੀਡਰ ਵਾਕਈ ਇੱਕ ਸਮਾਜ ਦਾ ਰਾਹ ਦਸੇਰਾ ਹੋਣਾ ਚਾਹੀਦਾ ਹੈ, ਪਰੰਤੂ ਜਦੋਂ ਉਹ ਕੱਚ ਕਰਨ ਵਰਗੀ ਗੱਲ ਉਹਨਾਂ ਤੋਂ ਸਾਹਮਣੇ ਆਉਂਦੀ ਹੈ ਤਾਂ ਫਿਰ ਖੈਰ ਸਮਾਜ ਅਜਿਹਾ ਨੋਟਿਸ ਜ਼ਰੂਰ ਲੈਂਦਾ ਹੀ ਹੈ। ਖੈਰ ਇਹ ਜ਼ਰੂਰੀ ਹੈ ਕਿ ਰਾਜਨੀਤੀ ਦੇ ਨਾਲ ਨਾਲ ਲੀਡਰ ਧਰਮ ਅਧਿਐਨ ਦੇ ਵਿੱਚ ਵੀ ਪੂਰੇ ਉਹ ਆਪਣਾ ਤੀਖਣ ਬੁੱਧੀ ਰੱਖਦੇ ਹੋਣ। ਖੈਰ ਡਾਕਟਰ ਸਾਹਿਬ, ਦੂਜੇ ਬੰਨੇ ਗੱਲ ਆਪਾਂ ਪੰਜਾਬ ਦੀ ਕਰਦੇ ਹਾਂ। ਚੁਣਾਵੀ ਮਾਹੌਲ ਦੌਰਾਨ ਪੰਜਾਬ ਦੇ ਵਿੱਚ ਦੋ ਮੋਰਚੇ ਜਿਹੜੇ ਕਿਸਾਨਾਂ ਦੇ ਨੇ ਉਹ ਇਸ ਤੋਂ ਪਹਿਲਾਂ ਲੱਗੇ ਹੋਏ ਨੇ, ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਉੱਤੇ, ਹਰਿਆਣੇ ਦੇ ਬਾਰਡਰ ਉੱਤੇ। ਇਸ ਤੋਂ ਇਲਾਵਾ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਐਸਕੇਐਮ ਵੱਲੋਂ ਜਿਹੜਾ ਵਿਰੋਧ ਦਰਜ ਕਰਾਉਣ ਦਾ ਮਾਮਲਾ ਹੈ ਉਹ ਵੀ ਇੱਕ ਪੱਕੇ ਮੋਰਚੇ ਵਾਂਗ ਪੰਜਾਬ ਦੇ ਵਿੱਚ ਵੱਡੇ ਪੱਧਰ ਉੱਤੇ ਚੱਲ ਰਿਹਾ। ਰੋਜ਼ ਹੀ ਅਜਿਹੀਆਂ ਘਟਨਾਵਾਂ, ਅਜਿਹੇ ਮਾਮਲੇ ਸਾਹਮਣੇ ਆਉਂਦੇ ਕਿ ਫਲਾਣੇ ਭਾਜਪਾ ਦੇ ਉਮੀਦਵਾਰ ਦੇ ਖਿਲਾਫ ਕਿਸਾਨਾਂ ਨੇ ਵਿਰੋਧ ਦਰਜ ਕੀਤਾ, ਕਾਲੀਆਂ ਝੰਡੀਆਂ ਵਿਖਾਈਆਂ। ਤੇ ਹੁਣ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜਿਹੜੀ ਇਸ ਤੋਂ ਪਹਿਲਾਂ ਐਸਕੇਐਮ ਜਿਹੜੀ ਹੈ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਦੇ ਖਿਲਾਫ ਵਿਰੋਧ ਦਰਜ ਕਰਵਾਉਣ ਦੇ ਵਿੱਚ ਸ਼ਾਮਲ ਵੀ ਹੈ, ਪਰੰਤੂ ਹੁਣ ਨਾਲ ਇੱਕ ਵੱਖਰੇ ਤੌਰ ਤੇ ਬੀਕੇਯੂ ਏਕਤਾ ਉਗਰਾਹਾਂ, ਜਿਨ੍ਹਾਂ ਦੀ ਅਗਵਾਈ ਜੋਗਿੰਦਰ ਸਿੰਘ ਉਗਰਾਹਾਂ ਉਹਨਾਂ ਦੇ ਕੋਲ ਹੈ, ਉਹਨਾਂ ਵੱਲੋਂ ਅੱਜ ਇੱਕ ਫੈਸਲਾ ਲਿਆ ਗਿਆ ਹੈ ਕਿ ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਤੇ ਕੈਬਨਿਟ ਮੰਤਰੀ ਮੀਤ ਹੇਰ ਉਹਨਾਂ ਦੇ ਘਰਾਂ ਅੱਗੇ ਬਰਨਾਲੇ ਤੇ ਬਠਿੰਡੇ ਜ਼ਿਲ੍ਹਿਆਂ ਦੇ ਵਿੱਚ ਪੱਕੇ ਮੋਰਚੇ ਸਥਾਪਿਤ ਕਰਤੇ ਜਾਣਗੇ ਪੰਜ ਮਈ ਤੋਂ। ਜੀ ਡਾਕਟਰ ਸਾਹਿਬ, ਇਹ ਜਿਹੜੇ ਅਗਲੇ ਕਹਿਣ ਦਾ ਭਾਵ ਕਿ ਤਿੰਨ ਪੱਕੇ ਮੋਰਚੇ ਪੰਜਾਬ ਦੇ ਵਿੱਚ ਕਿਸਾਨਾਂ ਦੇ ਪਹਿਲਾਂ ਚੱਲ ਹੀ ਰਹੇ ਨੇ, ਬੜੀ ਚਰਚਾ ਹੈ ਉਹਨਾਂ ਦੀ, ਤੇ ਦੋ ਹੋਰ ਪੱਕੇ ਮੋਰਚੇ, ਕਿਸਾਨ ਧਿਰ ਇੱਕ ਵੱਖਰੀ ਚਰਚਾ ਦੇ ਵਿੱਚ ਜ਼ਰੂਰ ਰਹੇਗਾ, ਕੇਂਦਰ ਬਿੰਦੂ ਹੈ ਇਸ ਚੁਣਾਵੀ ਪਿੜ ਦੌਰਾਨ। ਜੀ ਡਾਕਟਰ ਸਾਹਿਬ, ਕੀ ਅਸਰ ਰਹਿਣ ਵਾਲਾ ਹੈ ਹੁਣ ਦੋ ਪੱਕੇ ਜਿਹੜੇ ਕਿਸਾਨੀ ਮੋਰਚੇ ਜਦੋਂ ਲੱਗਦੇ ਆ?
ਭਿੰਡਰ ਸਾਹਿਬ, ਜਿਹੜੇ ਪਹਿਲਾਂ ਤਿੰਨ ਮੋਰਚੇ ਚੱਲ ਰਹੇ ਨੇ ਉਹਨਾਂ ਦੀ ਮੁੱਖ ਸੁਰ ਕੇਂਦਰ ਵੱਲ ਜਾਂ ਖਾਸ ਤੌਰ ਤੇ ਜੇ ਕਹਿ ਲਿਆ ਜਾਵੇ ਭਾਰਤੀ ਜਨਤਾ ਪਾਰਟੀ ਦੇ ਵਿਰੋਧ ਵਿੱਚ ਜਾ ਰਹੀ ਹੈ, ਤੇ ਜਿਹੜੇ ਇਹ ਹੁਣ ਪੰਜ ਮਈ ਤੋਂ ਮੋਰਚੇ ਲੱਗਣੇ ਨੇ ਦੋ ਕੈਬਨਿਟ ਮੰਤਰੀਆਂ ਦੇ ਘਰਾਂ ਦੇ ਅੱਗੇ ਅਤੇ ਉਹਨਾਂ ਦਾ ਜਨਤਕ ਤੌਰ ਤੇ ਵੀ ਵਿਰੋਧ ਕਰਨ ਦਾ ਐਲਾਨ ਕੀਤਾ ਹੈ। ਹੁਣ ਜਿਹੜੇ ਦੋ ਪੱਕੇ ਮੋਰਚੇ ਹੋਰ ਲੱਗ ਰਹੇ ਨੇ ਪੰਜ ਮਈ ਤੋਂ, ਉਹਨਾਂ ਦੀ ਜਿਹੜੀ ਸੁਰ ਹੈ ਉਹ ਪੰਜਾਬ ਸਰਕਾਰ ਤੋਂ ਹੈ। ਪੰਜਾਬ ਸਰਕਾਰ ਵੱਲੋਂ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਨੇ ਉਹਨਾਂ ਦੀ ਪੂਰਤੀ ਦੇ ਲਈ ਹੈ, ਜਿਨ੍ਹਾਂ ਦੇ ਵਿੱਚ ਪਾਈਪਲਾਈਨ ਦਾ ਜਿਹੜਾ ਸਮਝੌਤਾ ਹੋਇਆ ਸੀਗਾ ਉਹਦੇ ਮੁਆਵਜ਼ੇ ਦਾ, ਗੜੇਮਾਰੀ ਦੇ ਦੌਰਾਨ ਫਸਲਾਂ ਦਾ ਔਰ ਘਰਾਂ ਦੇ ਨੁਕਸਾਨ ਦਾ, ਇਸੇ ਤਰ੍ਹਾਂ ਹੜ੍ਹਾਂ ਦੇ ਦੌਰਾਨ ਫਸਲਾਂ ਦਾ ਨੁਕਸਾਨ ਹੋਇਆ ਸੀ ਤੇ ਇਸੇ ਤਰ੍ਹਾਂ ਹੀ ਭਿਅੰਕਰ ਬਿਮਾਰੀਆਂ ਦੇ ਨਾਲ ਮਰੇ ਹੋਏ ਪਸ਼ੂਆਂ ਦੇ ਮੁਆਵਜ਼ੇ ਸੰਬੰਧੀ ਜਿਹੜੇ ਕਿ ਸਮਝੌਤੇ ਹੋਏ ਸੀ, ਉਹ ਉਹਨਾਂ ਦੀ ਪੂਰਤੀ ਦੇ ਲਈ ਪੰਜਾਬ ਸਰਕਾਰ ਦੇ ਖਿਲਾਫ ਇਹ ਮੋਰਚੇ ਨੇ। ਇਹ ਹਾਲ ਦੀ ਘੜੀ ਤਾਂ ਦੋ ਦੋ ਮੰਤਰੀਆਂ ਦੇ ਨੇ। ਇਹਦਾ ਜੇਕਰ ਪੰਜਾਬ ਦੇ ਵਿੱਚ ਵਿਆਪਕ ਤੌਰ ਤੇ ਹੋਰ ਫੈਲ ਗਏ ਤਾਂ ਇਹਦਾ ਹੋਰ ਵੀ ਗੰਭੀਰ ਸਿੱਟੇ ਆਉਣਗੇ। ਇਹਦੇ ਤੋਂ ਇਹ ਲੱਗ ਰਿਹਾ ਕਿ ਦੋ ਧਿਰਾਂ ਦੇ ਖਿਲਾਫ ਮੋਰਚਾਬੰਦੀ ਭਾਰਤੀ ਕਿਸਾਨ ਯੂਨੀਅਨ ਜਿਹੜੀਆਂ ਐਸ ਕੇ ਐਮ ਦੇ ਹਿੱਸੇ ਨੇ ਅਲੱਗੋ ਅਲੱਗ ਤੌਰ ਤੇ ਐਸ ਕੇ ਐਮ ਸਿਆਸੀ, ਗੈਰ ਸਿਆਸੀ ਅਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਇਸ ਤਰ੍ਹਾਂ ਦੀ ਮੋਰਚਾਬੰਦੀ ਕਰ ਦਿੱਤੀ ਗਈ ਹੈ, ਜਿਹੜੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਭਖਣੀ ਹੋਏਗੀ, ਕਿਉਂਕਿ ਪੰਜਾਬ ਦੀ ਕਿਸਾਨੀ ਹੁਣ ਜਿਸ ਤਰ੍ਹਾਂ ਕਿ ਹਾੜੀ ਦੀ ਫਸਲ ਨੂੰ ਸਾਂਭ ਲਿਆ ਗਿਆ ਤੇ ਵਿਹਲੇ ਵੀ ਨੇ, ਤੇ ਇਹ ਮੋਰਚਾ ਹੋਰ ਵੀ ਤੇਜ਼ ਭਖਣ ਦੀਆਂ ਸੰਭਾਵਨਾਵਾਂ ਨੇ। ਹਲੇ ਜੀਰੀ ਲਗਾਉਣ ਦੇ ਲਈ ਸਮਾਂ ਹੈ ਤੇ ਕਿਸਾਨ ਇਸ ਦੇ ਵਿੱਚ ਪੂਰੀ ਤਰ੍ਹਾਂ ਮੋਰਚਾਬੰਦੀ ਦੇ ਵਿੱਚ ਕੁੱਦਣਗੇ ਤੇ ਇਹਦੇ ਨਾਲ ਇਹਨਾਂ ਧਿਰਾਂ ਨੂੰ ਕਿਸ ਤਰ੍ਹਾਂ ਦਾ ਵਿਰੋਧ ਸਾਹਮਣਾ ਹੋਵੇਗਾ ਤੇ ਵੋਟਾਂ ਦੇ ਵਿੱਚ ਇਹਨਾਂ ਦਾ ਕਿਸ ਤਰ੍ਹਾਂ ਦਾ ਲਾਸ ਹੋਏਗਾ, ਇਹ ਵੀ ਦੇਖਣ ਵਾਲੀ ਗੱਲ ਹੈ। ਤੇ ਕਿਉਂਕਿ ਜੇਕਰ ਜਨਤਕ ਤੌਰ ਤੇ ਜਿਵੇਂ ਕਿ ਪਹਿਲਾਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਦਾ ਵਿਰੋਧ ਕੀਤਾ ਜਾ ਰਿਹਾ ਜਨਤਕ ਤੌਰ ਦੇ ਵਿੱਚ, ਇਸ ਤਰ੍ਹਾਂ ਹੁਣ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਦਾ ਵੀ ਵਿਰੋਧ ਹੋਣਾ ਸ਼ੁਰੂ ਹੋ ਗਿਆ ਤਾਂ ਪੰਜਾਬ ਦੇ ਵਿੱਚ ਇੱਕ ਵੱਖਰੀ ਤਰ੍ਹਾਂ ਦਾ ਬਰਤਾਂਤ ਸਿਰਜਿਆ ਜਾਵੇਗਾ। ਜੀ ਪੰਡਿਤ ਸਾਹਿਬ।
ਡਾਕਟਰ ਸਾਹਿਬ, ਅਵਾਰਾ ਖੂੰਖਾਰ ਕੁੱਤਿਆਂ ਤੋਂ ਪੰਜਾਬੀਆਂ ਨੂੰ ਬੜਾ ਵੱਡਾ ਖਤਰਾ ਬਣ ਗਿਆ। ਅਕਸਰ ਹੀ ਅਜਿਹੀਆਂ ਖਬਰਾਂ ਸਾਹਮਣੇ ਆਉਂਦੀਆਂ ਕਿ ਫਲਾਣੇ ਇਲਾਕੇ ਦੇ ਵਿੱਚ, ਫਲਾਣੇ ਪਿੰਡ ਦੇ ਵਿੱਚ ਬਜ਼ੁਰਗ ਨੂੰ ਕੁੱਤਿਆਂ ਨੇ ਨੋਚ ਨੋਚ ਖਾ ਲਿਆ। ਕਈ ਥਾਵਾਂ ਉੱਤੇ ਬੱਚਿਆਂ ਨਾਲ ਅਜਿਹੀਆਂ ਘਟਨਾਵਾਂ ਵਾਪਰੀਆਂ ਤੇ ਹੁਣ ਇੱਕ ਜਵਾਨ ਔਰਤ ਖੂੰਖਾਰ ਕੁੱਤਿਆਂ ਦਾ ਸ਼ਿਕਾਰ ਹੋਈ ਹੈ, ਜਾਨ ਗਵਾ ਚੁੱਕੀ ਹੈ। ਡਾਕਟਰ ਸਾਹਿਬ, ਇਹ ਮਾਮਲਾ ਬੜਾ ਗੰਭੀਰ ਹੈ। ਪਹਿਲਾਂ ਤਾਂ ਦੱਸਿਓ ਇਹ ਮਾਮਲਾ ਹੈ ਕਿੱਥੋਂ ਦਾ, ਕਿਵੇਂ ਵਾਪਰਿਆ ਤੇ ਨਾਲ ਕੀ ਇਹ ਚੋਣਾਂ ਦੇ ਮਾਹੌਲ ਦੇ ਵਿੱਚ ਸਿਆਸੀ ਧਿਰਾਂ ਨੂੰ ਇਸ ਇਹ ਮਾਮਲੇ ਨੂੰ ਚੋਣ ਮੈਨੀਫੈਸਟੋ ਦੇ ਵਿੱਚ ਪਾਉਣਾ ਬਹੁਤ ਜ਼ਰੂਰੀ ਹੈ ਤਾਂ ਕਿ ਇਹ ਖੁੰਖਾਰ ਕੁੱਤਿਆਂ ਤੋਂ ਜਿਹੜਾ ਮਨੁੱਖਤਾ ਦਾ ਬਚਾਅ ਹੋ ਸਕੇ, ਅਕਸਰ ਹੀ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਿਹੜੀ ਵੱਡੀ ਗਿਣਤੀ ਦੇ ਵਿੱਚ ਅਵਾਰਾ ਕੁੱਤੇ ਮਤਲਬ ਇੰਨੀ ਦਿਨੀ ਉਹ ਵੇਖੇ ਜਾ ਸਕਦੇ ਨੇ, ਤੇ ਉਹਨਾਂ ਦੇ ਵਿੱਚੋਂ ਵੱਡੀ ਗਿਣਤੀ ਖੂੰਖਾਰ ਕੁੱਤੇ ਬਣ ਚੁੱਕੇ ਨੇ, ਜਿਨ੍ਹਾਂ ਦੇ ਖੂੰਖਾਰ ਕੁੱਤਿਆਂ ਦੇ ਮੂੰਹ ਇੱਕ ਵਾਰ ਮਨੁੱਖ ਦਾ ਖੂਨ ਲੱਗ ਜਾਂਦਾ ਹੈ, ਕਹਿੰਦੇ ਨੇ ਕਿ ਉਹ ਫਿਰ ਮਨੁੱਖ ਦਾ ਹੀ ਸ਼ਿਕਾਰ ਕਰਨ ਦੀ ਹੋੜ ਦੇ ਵਿੱਚ ਹੁੰਦਾ ਹੈ। ਤੇ ਬੜਾ ਗੰਭੀਰ ਮਾਮਲਾ ਹੈ, ਬੜੀ ਚਿੰਤਾ ਭਰਿਆ। ਡਾਕਟਰ ਸਾਹਿਬ, ਦੱਸਿਓ ਕਿ ਇਹ ਮਾਮਲਾ ਕਿੱਥੇ, ਕਿੱਥੋਂ ਦਾ, ਕਿਵੇਂ ਵਾਪਰਿਆ, ਕੀ ਹਾਲਾਤ ਰਹੇ ਉਸ ਵਿਆਹੁਤਾ ਔਰਤ ਦੇ ਨਾਲ, ਤੇ ਨਾਲ ਕੀ ਚੋਣ ਮੈਨੀਫੈਸਟੋ ਦੇ ਵਿੱਚ ਇਹ ਮਾਮਲਾ ਉੱਠਣਾ ਚਾਹੀਦਾ ਹੈ? ਸਿਆਸੀ ਧਿਰਾਂ ਨੂੰ ਵੀ ਇਸ ਮਾਮਲੇ ਦੇ ਵਿੱਚ ਗੰਭੀਰ ਹੋਣ ਦੀ ਲੋੜ ਹੈ।
ਭਿੰਡਰ ਸਾਹਿਬ, ਇਹ ਮਾਮਲਾ ਭੈਣੀ ਮੀਆਂ ਖਾਨ ਦੇ ਨੇੜੇ ਪਿੰਡ ਕਿਸ਼ਨਪੁਰਾ ਦਾ ਹੈ।
ਜੀ।
ਉੱਥੇ ਇੱਕ ਨਵ ਵਿਆਹੁਤਾ ਲੜਕੀ ਆਪਣੇ ਪੇਕੇ ਘਰ ਆਈ ਹੋਈ ਸੀ ਤੇ ਉਹ ਸਵੇਰ ਸਮੇਂ ਸੈਰ ਕਰਨ ਦੇ ਲਈ ਚਲੀ ਗਈ ਤੇ ਉਹ ਕਾਫੀ ਦੇਰ ਜਦੋਂ ਘਰ ਵਾਪਸ ਨਾ ਆਈ ਤਾਂ ਉਹਦੇ ਪਿਤਾ ਨੇ ਦੇਖਿਆ ਵੀ ਕੀ ਗੱਲ, ਤੇ ਜਦੋਂ ਉਹਨਾਂ ਨੇ ਪਤਾ ਲੱਗਿਆ ਕਿ ਉੱਥੇ ਉਹ ਤਾਂ ਕੁੱਤਿਆਂ ਦੀ ਨੇਕੀ ਪਈ ਹੈ, ਤੇ ਫਿਰ ਉੱਥੇ ਉਹਨਾਂ ਨੇ ਉਸ ਨੂੰ ਲਿਜਾ ਕੇ ਹਸਪਤਾਲ ਦੇਖਿਆ ਤੇ ਅਵਾਰਾ ਕੁੱਤੇ ਜਿਹੜੇ ਖੂੰਖਾਰ ਕੁੱਤੇ ਨੇ ਉਹ ਇਸ ਤਾਕ ਦੇ ਵਿੱਚ ਸੀ ਤੇ ਇੱਕ ਨਵ ਵਿਆਹੁਤਾ ਜਿਹੜੀ ਨੌਜਵਾਨ ਔਰਤ ਹੈ ਉਸ ਨੂੰ ਖਾ ਕੇ ਬੱਚਿਆਂ ਤੇ ਬਜ਼ੁਰਗਾਂ ਦਾ ਤਾਂ ਪਹਿਲਾਂ ਆਪਾਂ ਸੁਣਦੇ ਰਹੇ ਹਾਂ, ਜੇ ਇਸ ਤਰ੍ਹਾਂ ਦੇ ਹਾਲਾਤ ਬਦਤਰ ਹੋ ਚੁੱਕੇ ਨੇ ਤਾਂ ਕੌਣ ਉੱਥੇ ਸੁਰੱਖਿਅਤ ਹੋ ਸਕਦਾ ਹੈ?
ਹੂੰ ਹੂੰ
ਬੇਸ਼ੱਕ ਸਰਕਾਰਾਂ ਇਹਦੇ ਬਾਰੇ ਬੜੇ ਐਲਾਨ ਕਰਦੀਆਂ ਨੇ। ਮੇਰੇ ਯਾਦ ਹੈ ਕਿ ਅੱਜ ਤੋਂ ਸੱਤ ਅੱਠ ਸਾਲ ਪਹਿਲਾਂ ਇੱਕ ਬਜਟ ਬਜਟ ਸੈਸ਼ਨ ਦੇ ਵਿੱਚ ਮਾਨਯੋਗ ਵਿੱਤ ਮੰਤਰੀ ਜੀ ਨੇ ਕੁੱਤੇ ਖਾਨੇ ਬਣਾਉਣ ਬਾਰੇ ਇੱਕ ਵੱਖਰੀ ਆਈਟਮ ਪੜ੍ਹੀ ਸੀ ਬਜਟ ਸਪੀਚ ਦੇ ਵਿੱਚ, ਤੇ ਉਹ ਮੇਰਾ ਖਿਆਲ ਨਹੀਂ ਸਰਕਾਰ ਵੱਲੋਂ ਕਿਸੇ ਅਮਲ 'ਚ ਆਈ ਹੈ ਕਿ ਨਹੀਂ ਆਈ।
ਹੂੰ
ਤੇ ਇਹਦੇ ਲਈ ਸਾਰੀਆਂ ਪਾਰਟੀਆਂ ਨੂੰ ਆਪਣੇ ਮੈਨੀਫੈਸਟੋ ਦੇ ਵਿੱਚ ਇਹ ਮੱਦ ਪਾਉਣੀ ਚਾਹੀਦੀ ਹੈ ਇਸ ਤਰ੍ਹਾਂ ਦਾ, ਜਿਨ੍ਹਾਂ ਦਾ ਕਿ ਨੁਕਸਾਨ ਬਹੁਤ ਹੋ ਰਿਹਾ, ਜਾਨੀ ਨੁਕਸਾਨ ਹੋ ਰਿਹਾ, ਮਨੁੱਖਾਂ ਦਾ ਨੁਕਸਾਨ ਹੋ ਰਿਹਾ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ, ਬੱਚਿਆਂ ਦਾ। ਤੇ ਹੁਣ ਜਦ ਕਿ ਇੱਕ ਘੱਟੋ ਘੱਟ ਜਿਹੜੀ ਨੌਜਵਾਨ ਔਰਤ ਹੈ ਉਹਨੇ ਆਪਣੇ ਬਚਾਅ ਲਈ ਵੀ ਤਾਂ ਕੁਛ ਕੀਤਾ ਹੋਊਗਾ, ਤੇ ਇਹਦਾ ਮਤਲਬ ਕੁੱਤੇ ਕਿੰਨੇ ਖੂਨਖਾਰ ਨੇ ਤੇ ਕਿੰਨੇ ਜ਼ਬਰਦਸਤ ਢੰਗ ਨਾਲ ਉਹਨਾਂ ਨੇ ਉਸ ਔਰਤ ਦੇ ਉੱਪਰ ਹਮਲਾ ਕਰਕੇ ਉਹਦੀ ਜਾਨ ਲਈ ਤੇ ਉਹਨੂੰ ਨੋਚ ਕੇ ਰੱਖ ਦਿੱਤਾ।
ਭਿਆਨਕ ਰੁਖ ਅਖਤਿਆਰ ਕਰਕੇ। ਬਿਲਕੁਲ।
ਇਹ ਬੜਾ ਹੀ ਭਿਅੰਕਰ ਤੇ ਬੜਾ ਹੀ ਗੰਭੀਰ ਕਿਸਮ ਦਾ ਮਸਲਾ ਹੈ, ਜਿਹਦੇ ਬਾਰੇ ਸਾਰੀਆਂ ਪੋਲੀਟੀਕਲ ਪਾਰਟੀਆਂ ਤੇ ਸਮਾਜਿਕ ਜਥੇਬੰਦੀਆਂ ਨੂੰ ਵੀ ਇਸ ਸੰਬੰਧੀ ਇੱਕ ਰਾਏ ਬਣਾ ਕੇ ਇੱਕ ਲਾਮਬੰਦੀ ਕਰਨ ਦੀ ਜ਼ਰੂਰਤ ਹੈ, ਤਾਂ ਜੋ ਇਸ ਤਰ੍ਹਾਂ ਦੇ ਅਵਾਰਾ ਕੁੱਤਿਆਂ ਦਾ ਜਾਂ ਜਿਹੜੇ ਇਸ ਤਰ੍ਹਾਂ ਦਾ ਜਿਹੜੇ ਲੋਕਾਂ ਨੂੰ ਜਿਨ੍ਹਾਂ ਨੂੰ ਜਾਨ ਤੋਂ ਖਤਰਾ ਹੋ ਰਿਹਾ ਹੈ, ਇਹਦੇ ਬਾਰੇ ਕੋਈ ਉਚਿਤ ਪ੍ਰਬੰਧ ਕੀਤੇ ਜਾਣ।
ਹੂੰ ਬਿਲਕੁਲ ਡਾਕਟਰ ਸਾਹਿਬ, ਕਹਿਣ ਦਾ ਭਾਵ ਕਿ ਅਜਿਹੇ ਗੰਭੀਰ ਮਾਮਲੇ ਤੋਂ ਪੰਜਾਬ ਦੀਆਂ ਕਰੀਬ ਸਾਰੀਆਂ ਹੁਣ ਤੱਕ ਸਰਕਾਰਾਂ ਕੰਨ ਵਲੇਟਦੀਆਂ ਰਹੀਆਂ ਨੇ ਤੇ ਜ਼ਿੰਮੇਵਾਰੀ ਸਿਰਫ ਨਗਰ ਪਾਲਿਕਾ ਜਾਂ ਪੰਚਾਇਤਾਂ ਉੱਤੇ ਪਾਈ ਗਈ ਹੈ।
ਤੇ ਅਜਿਹੇ ਮਾਮਲੇ ਦੇ ਵਿੱਚ ਉਸ ਕਦਰ ਫੰਡ ਵੀ ਨਹੀਂ ਜਟਾਏ ਜਾ ਰਹੇ। ਤੇ ਜੇਕਰ ਘੋਖੀਏ ਤਾਂ ਅਵਾਰਾ ਕੁੱਤਿਆਂ ਦੀ ਨਸਬੰਦੀ ਵੀ ਸਰਕਾਰਾਂ ਨਹੀਂ ਕਰ ਪਾ ਰਹੀਆਂ, ਲਿਹਾਜ਼ਾ ਕੁੱਤਿਆਂ ਦੀ ਗਿਣਤੀ ਅਥਾਹ ਵੱਡੇ ਪੱਧਰ ਉੱਤੇ ਵੱਧ ਰਹੀ ਹੈ। ਤੇ ਜੇਕਰ ਅਜਿਹੇ ਮਾਮਲੇ ਉੱਤੇ ਸਰਕਾਰਾਂ ਗੰਭੀਰ ਨਹੀਂ ਨਾ ਹੋਈਆਂ, ਕੇਂਦਰ ਸਰਕਾਰ ਲਾ ਲਓ ਜਾਂ ਪੰਜਾਬ ਸਰਕਾਰ, ਬੇਸਿਕਲੀ ਇਹ ਪੰਜਾਬ ਸਰਕਾਰ ਦੀ ਵੱਡੀ ਜ਼ਿੰਮੇਵਾਰੀ ਹੈ। ਸਰਕਾਰ ਇਸ ਮਾਮਲੇ ਤੇ ਭਾਵੇਂ ਨਗਰ ਪਾਲਿਕਾਵਾਂ ਨੂੰ, ਨਗਰ ਨਿਗਮਾਂ ਨੂੰ, ਪੰਚਾਇਤਾਂ ਨੂੰ ਕੋਈ ਆਦੇਸ਼ ਦੇਵੇ, ਕੋਈ ਯੋਜਨਾ ਲਿਖੇ ਵੱਡੇ ਪੱਧਰ ਉੱਤੇ, ਤੇ ਇਹ ਮਾਮਲਾ ਕਹਿਣ ਦਾ ਭਾਵ ਕਿ ਰੋਕਣਾ ਥੰਮਣਾ ਬਹੁਤ ਜ਼ਰੂਰੀ ਹੈ। ਮਨੁੱਖਤਾ ਨੂੰ ਇਹ ਖੂੰਖਾਰ ਕੁੱਤਿਆਂ ਤੋਂ ਵੱਡਾ ਖਤਰਾ ਹੈ। ਬਿਲਕੁਲ ਬਿਲਕੁਲ ਡਾਕਟਰ ਸਾਹਿਬ, ਗੈਂਗਸਟਰਾਂ ਵਾਂਗ ਇਹ ਅਵਾਰਾ ਖੂੰਖਾਰ ਕੁੱਤਿਆਂ ਤੋਂ ਵੀ ਪੰਜਾਬ ਨੂੰ ਇਸ ਵੇਲੇ ਵੱਡਾ ਖਤਰਾ ਹੈ। ਇਹ ਬੜਾ ਗੰਭੀਰ ਮਾਮਲਾ ਹੈ ਜੀ।
ਭਿੰਡਰ ਸਾਹਿਬ, ਇਹ ਇਹਦੇ ਲਈ ਸਾਰੀਆਂ ਪੋਲੀਟੀਕਲ ਪਾਰਟੀਆਂ, ਸਾਰੀਆਂ ਰਾਜਸੀ ਜਥੇਬੰਦੀਆਂ ਦੀ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਇਸ ਨੂੰ ਗੰਭੀਰਤਾ ਨਾਲ ਲੈਣ। ਅਜੋਕੇ ਹਾਲਾਤ ਦੇ ਵਿੱਚ ਜਿਸ ਤਰ੍ਹਾਂ ਦੀਆਂ ਪ੍ਰਸਥਿਤੀਆਂ ਉਤਪੰਨ ਹੋ ਰਹੀਆਂ ਨੇ ਵੀ ਜੇਕਰ ਕੁੱਤੇ ਇੱਕ ਨੌਜਵਾਨ ਨੂੰ ਹੀ ਖਾ ਕੇ ਨੋਚ ਰਹੇ ਨੇ, ਤਾਂ ਇਸ ਤਰ੍ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਭਿਅੰਕਰ ਇਹਦਾ ਰੂਪ ਅਖਤਿਆਰ ਕਰਨਗੇ। ਇਹਦੇ ਲਈ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਆਪੋ ਆਪਣੇ ਮੈਨੀਫੈਸਟੋ ਵਿੱਚ ਇਸ ਮੱਦ ਨੂੰ ਪਾਉਣਾ ਚਾਹੀਦਾ, ਉਹਨਾਂ ਦੀ ਨਸਬੰਦੀ ਕਰਨ ਸੰਬੰਧੀ ਉਚਿਤ ਪ੍ਰਬੰਧ ਕੀਤੇ ਜਾਣ ਤੇ ਨਾਲ ਹੀ ਇਸ ਦੇ ਲਈ ਲੋੜੀਂਦੇ ਫੰਡਾਂ ਮੁਹੱਈਆ ਕਰਾਇਆ ਜਾਣ, ਜਿਹਦੇ ਸੰਬੰਧੀ ਸਾਰੀਆਂ ਪਾਰਟੀਆਂ ਤੇ ਪੰਜਾਬ ਦੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਆਪਣੇ ਮੈਨੀਫੈਸਟੋ ਦੇ ਵਿੱਚ ਹੀ ਮੱਦ ਮੁੱਖ ਤੌਰ ਦੇ ਉੱਪਰ ਪਾਉਣ ਦੀ ਜ਼ਰੂਰਤ ਹੈ, ਕਿਉਂਕਿ ਅਕਾਲੀ ਦਲ ਵੇਲੇ ਹੀ ਸਰਕਾਰ ਦੇ ਵਿੱਚ ਇਹ ਯੋਜਨਾ ਬਣੀ ਸੀ ਕੁੱਤੇ ਖਾਨੇ ਬਣਾਉਣ ਦੀ, ਤੇ ਇਹਨੂੰ ਅਮਲ ਦੇ ਵਿੱਚ ਲਿਆਉਣਾ ਜ਼ਰੂਰੀ ਬਣਦਾ ਹੈ। ਜੀ ਭਿੰਡਰ ਸਾਹਿਬ।
ਬਿਲਕੁਲ ਡਾਕਟਰ ਸਾਹਿਬ, ਅਕਾਲੀ ਦਲ ਦਾ ਮੈਨੀਫੈਸਟੋ ਪੰਜ ਜਾਂ ਛੇ ਮਈ ਨੂੰ ਆ ਰਿਹਾ, ਖੈਰ ਲਾਸਟ ਮੂਮੈਂਟ ਤੇ ਉਹ ਅਧਿਐਨ ਹੋ ਰਿਹਾ। ਇਸੇ ਤਰ੍ਹਾਂ ਬਾਕੀ ਪਾਰਟੀਆਂ ਵੀ ਜਿਹੜੀਆਂ ਜਿਹੜੀਆਂ ਨੈਸ਼ਨਲ ਪਾਰਟੀਆਂ ਨੇ, ਜਿਨ੍ਹਾਂ ਦੇ ਵਿੱਚ ਆਮ ਆਦਮੀ ਪਾਰਟੀ, ਕਾਂਗਰਸ, ਭਾਜਪਾ, ਉਹਨਾਂ ਵੱਲੋਂ ਵੀ ਜਿਹੜੇ ਪਹਿਲੇ ਪੜਾਅ ਦੇ ਜਿਹੜੇ ਭਾਵੇਂ ਜਿਹੜੇ ਮੈਨੀਫੈਸਟੋ ਨੇ ਉਹ ਸਾਹਮਣੇ ਆ ਗਏ ਨੇ, ਪਰੰਤੂ ਜਿਹੜੀਆਂ ਆਪਾਂ ਜਿਹੜੇ ਜ਼ਿਕਰ ਕਰ ਰਹੇ ਹਾਂ, ਜਿਹੜੇ ਗੰਭੀਰ ਮਾਮਲੇ ਨੇ, ਉਹ ਮੈਨੀਫੈਸਟੋ ਦੇ ਵਿੱਚ ਮੱਦਾਂ ਦੁਬਾਰਾ ਵੀ ਪੈ ਸਕਦੀਆਂ ਨੇ, ਕਿਉਂਕਿ ਪੰਜਾਬ ਦਾ ਜਿਹੜਾ ਚੋਣ ਪੀੜ ਉਹ ਲਾਸਟ ਪੜਾਅ ਉੱਤੇ ਪਹਿਲੀ ਜੂਨ ਤੱਕ ਹੈ। ਖੈਰ ਪਹਿਲੀ ਜੂਨ ਤੱਕ ਜਿੰਨੇ ਵੀ ਪੰਜਾਬ ਦੇ ਮਸਲੇ ਹੈ ਜਿਹੜੇ ਜਿਹੜੇ ਜਿਵੇਂ ਜਿਵੇਂ ਉਪਜਦੇ ਹੈ, ਇੱਕ ਵੱਡਾ ਫਰਜ਼ ਬਣਦਾ ਹੈ ਕਿ ਸਿਆਸੀ ਧਿਰਾਂ ਆਪਣੇ ਚੋਣ ਮੈਨੀਫੈਸਟੋ ਦਾ ਹਿੱਸਾ ਬਣਾਉਣ, ਤਾਂ ਕਿ ਉਹਨਾਂ ਦੀ ਅਗਲੇ ਸਮੇਂ ਜ਼ਿੰਮੇਵਾਰੀ ਬਣੇ, ਜਿੱਥੇ ਪੰਜਾਬ ਦੇ ਹੋਰ ਕਾਰਜਾਂ ਲਈ ਉਹ ਪੰਜਾਬ ਦੇ ਲੋਕਾਂ ਨੂੰ ਗਰੰਟੀਆਂ ਦੇ ਰਹੇ ਨੇ, ਪੰਜਾਬ ਦੇ ਲੋਕਾਂ ਦਾ ਭਰੋਸਾ ਪ੍ਰਗਟਾ ਰਹੇ ਨੇ। ਇਸੇ ਤਰ੍ਹਾਂ ਜਿਹੜਾ ਖੂੰਖਾਰ ਕੁੱਤਿਆਂ ਤੋਂ ਨਿਜਾਤ ਦਿਵਾਉਣ ਦਾ ਵੀ ਇਹ ਇੱਕ ਵੱਡਾ ਯਤਨ ਹੋ ਸਕਦਾ ਸਿਆਸੀ ਧਿਰਾਂ ਲਈ। ਸੋ ਡਾਕਟਰ ਸਾਹਿਬ, ਤੁਸੀਂ ਅੱਜ ਦੇ ਇਹ ਜਿਹੜੇ ਗੰਭੀਰ ਮਾਮਲੇ ਬੜੇ ਵੱਖਰੀ ਤਰ੍ਹਾਂ ਦੇ, ਜਿਵੇਂ ਕਿ ਪੰਜਾਬ ਦੇ ਵਿੱਚ ਇੱਕ ਪੱਕਾ ਮੋਰਚਾ, ਦੋ ਇਕੱਠੇ ਪੱਕੇ ਮੋਰਚੇ ਫਿਰ ਪੰਜਾਬ ਦੇ ਵਿੱਚ ਲੱਗ ਰਹੇ ਨੇ, ਤਿੰਨ ਇਸ ਤੋਂ ਪਹਿਲਾਂ ਚੱਲ ਰਹੇ ਨੇ, ਤੇ ਚੋਣਾਂ ਵੀ ਮਾਹੌਲ ਦੇ ਵਿੱਚ ਜਿਹੜੇ ਸਿਆਸਤਦਾਨ ਨੇ ਉਹਨਾਂ ਨੂੰ Jathedar ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਧਾਰਮਿਕ ਟਿੱਪਣੀਆਂ ਤੋਂ ਗੁਰੇਜ਼ ਕਰਨ ਦੀ ਇੱਕ ਨਸੀਹਤ ਦਿੱਤੀ ਹੈ। ਖੈਰ ਡਾਕਟਰ ਸਾਹਿਬ, ਤੁਸੀਂ ਚੈਨਲ e-Mission Punjabi ਲਈ ਆਪਣਾ ਵੱਡਮੁੱਲਾ ਸਮਾਂ ਦਿੱਤਾ, ਸੋ ਤੁਹਾਡਾ ਧੰਨਵਾਦ, ਸ਼ੁਕਰੀਆ।
ਬਹੁਤ ਬਹੁਤ ਧੰਨਵਾਦ।
e-Mission Punjabi.